ਭਾਰਤ ਦੀ ਇੱਕ ਵੱਡੀ ਕੂਟਨੀਤਕ ਜਿੱਤ ਹੋਈ ਹੈ। ਜੀ ਹਾਂ, ਤੁਹਾਨੂੰ ਦੱਸਦੇ ਹਾਂ ਕਿ ਆਖਰ ਇਹ ਮਾਮਲਾ ਕੀ ਹੈ। ਭਾਰਤ ਦੇ Navy ਦੇ ਸਾਬਕਾ ਅੱਠ ਫੌਜੀ, ਜੋ ਕਿ ਕਿਸੇ ਇੱਕ ਨਿੱਜੀ ਕੰਪਨੀ ਵਾਸਤੇ ਕੰਮ ਕਰ ਰਹੇ ਸਨ। ਘਟਨਾ ਹੈ ਅਗਸਤ ਦੋ ਹਜ਼ਾਰ ਬਾਈ ਦੀ। ਖਾੜੀ ਦੇਸ਼ ਵਿੱਚ ਉਹਨਾਂ ਦੀ ਜਿਹੜੀ ਸ਼ਿਪ ਹੈ, ਉਹ ਚਲੇ ਜਾਂਦੀ ਹੈ। ਉੱਥੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਸ ਤੋਂ ਬਾਅਦ ਸੁਣਵਾਈ ਸ਼ੁਰੂ ਹੁੰਦੀ ਹੈ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਅਤੇ ਕੇਸ ਦਾਇਰ ਹੋਣ ਤੋਂ ਬਾਅਦ, ਸੁਣਵਾਈ ਚੱਲਣ ਤੋਂ ਬਾਅਦ ਅਕਤੂਬਰ ਦੋ ਹਜ਼ਾਰ ਤੇਈ 'ਚ ਜਾ ਕੇ ਉਹਨਾਂ ਅੱਠ ਸਾਬਕਾ ਭਾਰਤੀ Navy ਦੇ ਫੌਜੀਆਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ, ਜਿਸ ਤੇ ਭਾਰਤ ਹੈਰਾਨ ਹੋ ਜਾਂਦਾ ਹੈ। ਪਹਿਲਾਂ ਇਸ ਮਾਮਲੇ ਨੂੰ ਭਾਰਤ ਅਤੇ Qatar ਵੱਲੋਂ ਜਨਤਕ ਨਹੀਂ ਕੀਤਾ ਗਿਆ ਸੀਗਾ, ਲੇਕਿਨ ਜਦੋਂ ਅਕਤੂਬਰ ਦੋ ਹਜ਼ਾਰ ਤੇਈ ਚ ਉਹਨਾਂ ਸਾਬਕਾ ਅੱਠ ਫੌਜੀਆਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ, ਤਾਂ ਫਿਰ ਭਾਰਤ ਦੇ ਥੋੜੇ ਹੋਸ਼ ਉੱਡ ਜਾਂਦੇ ਨੇ। ਉਸ ਤੋਂ ਬਾਅਦ ਦਸੰਬਰ ਦੇ ਵਿੱਚ ਅਪੀਲ ਦਾਇਰ ਕੀਤੀ ਜਾਂਦੀ ਹੈ। ਭਾਰਤ ਦੀ ਜਿਹੜੀ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ, ਯਾਨੀ ਕਿ ਵਿਦੇਸ਼ ਮੰਤਰਾਲੇ ਆ, ਉਹਦੇ ਵੱਲੋਂ ਇੰਟਰਵੀਨ ਕੀਤਾ ਜਾਂਦਾ। ਫਿਰ ਮੌਤ ਦੀ ਸਜ਼ਾ ਨੂੰ ਪਲਟ ਕੇ ਇੱਕ ਆਮ ਸਜ਼ਾ 'ਚ ਬਦਲਿਆ ਜਾਂਦਾ ਹੈ। ਲੇਕਿਨ ਭਾਰਤ ਦੀ ਇੱਕ ਕੋਸ਼ਿਸ਼, ਇੱਕ ਹਮਲਾ ਇੰਨਾ ਸੋਹਣਾ ਸਾਬਤ ਹੋਇਆ ਕਿ ਹੁਣ ਫਰਵਰੀ ਦੇ ਵਿੱਚ, ਯਾਨੀ ਕਿ ਦੋ ਮਹੀਨਿਆਂ ਬਾਅਦ ਹੀ ਸਭ ਨੂੰ ਮਾਫ ਕਰਕੇ ਅੱਠ ਦੇ ਵਿੱਚੋਂ ਸੱਤ ਸਾਬਕਾ ਭਾਰਤੀ ਫੌਜੀ ਆਪਣੇ ਵਤਨ ਵਾਪਸ ਭਾਰਤ ਪਰਤ ਆਏ ਹੈ। ਸੋ ਇਹਨੂੰ ਭਾਰਤ ਦੀ ਇੱਕ ਵੱਡੀ ਕੂਟਨੀਤਕ ਜਿੱਤ ਦੇ ਵਜੋਂ ਵੀ ਦੇਖਿਆ ਜਾ ਰਿਹਾ ਹੈ।